ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farm ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਦੇ ਵਿੱਚ ਚੰਗੀਆਂ ਝੋਟੀਆਂ ਆ ਗਈਆਂ ਨੇ। ਆਓ ਵੀਰ ਜੀ, ਇਹਨਾਂ ਬਾਰੇ ਲੈਣੇ ਆ ਵੀਰ ਉਹਨਾਂ ਕੋਲੇ ਸਾਰੀ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਕੀ ਹਾਲ ਚਾਲ?
ਵਧੀਆ ਵਧੀਆ, ਹੋਰ ਤੁਸੀਂ ਸੁਣਾਓ, ਕੰਮ ਕਾਰ ਵਧੀਆ?
ਵਧੀਆ ਵੀਰੇ, ਵਧੀਆ, ਸਭ ਠੀਕ ਠਾਕ।
ਹਾਂਜੀ ਹਾਂਜੀ।
ਨਾਂ ਦੱਸੋ ਆਪਣਾ।
ਨਾਂ ਆਪਣਾ ਹੈਗਾ ਜੀ ਕਾਲਾ, ਪਿੰਡ ਸ਼ਿਕਾਰ ਮਾਛੀਆਂ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਡੇਰਾ ਬਾਬਾ ਨਾਨਕ ਜੀ।
ਫੋਨ ਨੰਬਰ ਦੱਸ ਦਿਓ ਜੀ।
ਫੋਨ ਨੰਬਰ ਹੈਗਾ 8437691319।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਚੰਗੀਆਂ ਝੋਟੀਆਂ ਆਈਆਂ ਆਪਣੇ ਕੋਲੇ?
ਦੋ ਝੋਟੀਆਂ ਦੋ ਹੋਰ ਨੀਲੀ ਰਾਵੀ ਦੀਆਂ ਵੇਚ ਗਈਆਂ, ਦੋ ਹੀ ਰਹਿ ਗਈਆਂ ਜੇ, ਇੱਕ ਸੂਈ ਤੇ ਇੱਕ ਸੂਣ ਵਾਲੀ ਬੂੜੀ ਝੋਟੀ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਹਾਂਜੀ ਵੀਰ ਜੀ, ਐਤਕੀਂ ਵੀਡੀਓ ਬੜੀ ਲੇਟ ਕਰਤੀ ਜੋ।
ਹਾਂਜੀ ਹਾਂਜੀ। ਇਦਾਂ ਹੀ ਮਾਲ ਆਉਂਦਾ ਜਾਂਦਾ, ਰੋਜ਼ ਦੀਆਂ ਵੇਚ ਜਾਂਦੀਆਂ ਰਹੀਆਂ,
ਮਾਲ ਰੋਜ਼ ਹੀ ਲਿਆਈ ਦੀਆਂ ਇੱਕ ਦੋ ਰੋਜ਼ ਹੀ ਉਸੇ ਲਿਆਉਂਦੇ ਉਤਰਦੇ ਆ ਸਾਰੇ।
ਵੇਚ ਜਾਂਦੀਆਂ।
ਅੱਜ ਵੀ ਤੁਹਾਨੂੰ ਸਵੇਰ ਦੇ ਉਡੀਕਣ ਦੇ, ਸਵੇਰ ਦੇ ਤੁਸੀਂ ਕਹਿੰਦੇ ਆਏ ਨੇ ਹੁਣੇ, ਆਏ ਨੇ ਹੁਣੇ, ਆਏ ਨੇ।
ਅੱਛਾ,
ਹੁਣ ਝੋਟੀਆਂ ਦੋ ਹੀ ਹੁਣੇ ਰਖਾਈਆਂ ਜੇ।
ਠੀਕ ਹੈ ਵੀਰ ਜੀ।
ਹਾਂਜੀ
ਚਲੋ ਤੁਹਾਡਾ ਵੀ ਧੰਨਵਾਦ ਵੀਰ ਜੀ, ਤੁਸੀਂ ਬੁਲਾਉਂਦੇ ਹੋ ਹਨਾ ਜੀ।
ਹਾਂਜੀ
ਹਾਂਜੀ ਹਾਂਜੀ।
ਬਾਕੀ ਚਲੋ ਉਹ ਕੁਝ ਵੀਡੀਓ ਤੇ ਵੇਖਦਾ ਜਾਂਦਾ ਹੋਣਾ ਮਾਲ ਫਿਰ ਹਨਾ ਜੀ,
ਹਾਂਜੀ ਹਾਂਜੀ
ਹਾਂਜੀ
ਹਾਂਜੀ ਹਾਂਜੀ ਹਾਂਜੀ
ਕਿਹੜੇ ਪਈਆਂ।
ਹਾਂਜੀ, ਇਦਾਂ ਹੀ ਵੇਚਦਾ।
ਠੀਕ ਹੈ ਜੀ।
ਹਾਂਜੀ
ਹਾਂਜੀ।
ਇੱਕ ਤੁਹਾਡਾ ਰੇਟ ਜਾਇਜ਼ ਹੁੰਦਾ ਵਾ, ਪਸ਼ੂ ਸਾਫ ਸੁਥਰਾ ਹੁੰਦਾ ਨਾ।
ਰੇਟ ਤਾਂ ਬਿਲਕੁਲ ਭਾਈ ਤੁਹਾਨੂੰ ਪਤਾ ਛੋਟੇ ਛੋਟੇ ਆਪਣੇ ਹੁੰਦੇ ਆ ਤੇ।
ਬਿਲਕੁਲ ਬਿਲਕੁਲ।
ਹਾਂਜੀ ਹਾਂਜੀ
ਤੇ ਆ ਗਈਆਂ ਦੋ ਝੋਟੀਆਂ, ਇਹ ਤੋਂ ਕਰੀਏ ਸ਼ੁਰੂ ਵੀਰੇ?
ਹਾਂਜੀ ਹਾਂਜੀ।
ਹਾਂਜੀ, ਇੱਥੋਂ ਕਰ ਲਓ।
ਇਹਦੇ ਬਾਰੇ ਦੱਸਿਓ ਜੀ।
ਬੂੜੀ ਨੀਲੀ ਝੋਟੀ ਗੱਭਣ ਜੇ।
ਨੀਲੀ ਬੂਰੀ ਆ ਗਈ ਹਨਾ ਜੀ,
ਹਾਂਜੀ।
ਹਾਂਜੀ ਹਾਂਜੀ।
ਫੁੱਲ ਕੱਦ ਵਜਨ ਆ ਗਿਆ, ਵਜਨ ਫੁੱਲ ਆ।
ਫੁੱਲ ਕੱਦ ਵਜਨ ਆ ਗਿਆ।
ਪੂਰੀ ਵੱਡੀ ਝੋਟੀ।
ਟਿੱਪਣ ਟੁੱਪਣ ਚੰਗੀ ਪੋਲੀ ਵੀਰ ਜੀ।
ਹਾਂਜੀ।
ਰੂੰ ਆਂਗਾ ਮੈਂ ਵੀਰ ਜੀ।
ਵੇਖ, ਪਿਓਰ ਨੀਲੀ ਰਾਵੀ, ਬੂੜੀ ਨੀਲੀ,
ਕਿਆ ਬਾਤਾਂ ਜੀ, ਵੇਖੋ ਵੀਰੇ।
ਪੂਰੀ ਵੱਡੀ ਝੋਟੀ ਜੀ, ਕੋਈ ਛੋਟੀ ਨਹੀਂ ਹੈਗੀ।
ਠੀਕ ਹੈ ਜੀ,
ਹਾਂਜੀ।
ਤੋਰ ਦੋ ਤੋਰ ਦੋ। ਵੇਖੋ ਵੀਰੇ, ਉਹ ਨੀਲੀ ਬੂਰੀ ਮੈਂਹ ਆ ਗਈ ਆ, ਚੰਗੀ ਆ ਜੀ, ਲੇਵਾ ਲੂਵਾ ਸ਼ਾਨਦਾਰ ਆ, ਸਿੰਗਲ ਹੱਡੀ ਆ ਗਈ ਆ, ਵਜਨ ਵੁਜਨ ਫੁੱਲ ਆ, ਥਣ ਥੁਣ ਵਧੀਆ ਲੱਗਿਆ ਵੀਰੇ, ਚਵਾਈ ਵਾਲਾ ਲੱਗਿਆ ਜੀ।
ਦੁੱਧ ਦੀ ਕਪੈਸਿਟੀ ਬੜੀ ਚੰਗੀ ਹੈ, 13 ਪਲੱਸ ਚ ਆਇਆ ਪਿਛਲੇ ਸੂਏ ਨੇ, 13 ਪਲੱਸ ਚ ਆਇਆ ਜੀ।
ਪਿਛਲੇ ਸੂਏ ਦਾ ਕਿੰਨਾ ਰਿਕਾਰਡ ਰਿਹਾ ਜੀ? 13 ਪਲੱਸ।
ਹਾਂਜੀ, ਐਤਕੀ 14 ਜਾਏਗੀ, ਗਰਮੀ ਬੜੀ, 14 ਚ ਆ ਜੇ ਬੜਾ, ਉਦਾਂ 14 15 ਕਿਲੋ ਦੀ ਗਰੰਟੀ ਦਿੰਦੇ ਘਰ ਵਾਲੇ ਜਿਹਨਾਂ ਕੋਲ ਲਈ।
ਅੱਛਾ ਜੀ,
ਪਿਓਰ ਬਿੱਲੀਆਂ ਅੱਖਾਂ, ਪਿਓਰ ਨੀਲੀ ਦਾ ਬੂੜੀ ਹੈ।
ਠੀਕ ਹੈ ਜੀ, ਲੈ ਆਓ,
ਹਾਂਜੀ ਹਾਂਜੀ।
ਲੈ ਜਾਓ।
ਹਾਂ, 2-4 ਦਿਨ ਲੈ ਜਾਂਦੀ, ਬੰਨੀ ਬੜੀ ਝੋਟੀ ਜਾਂਦਾ।
ਠੀਕ ਹੈ ਜੀ।
ਹਾਂਜੀ ਹਾਂਜੀ।
ਦੇਣੇ ਕਿੰਨੇ ਬਾਕੀ ਵੀਰ?
ਵੀਰ ਜੀ ਦੋ ਲੈ ਜੇ, ਇਹ ਦੋ ਦੋ ਤਿੰਨ ਲੈ ਜੇ, ਜਿੰਨੇ ਮਰਜੀ, ਪਰ ਝੋਟੀ ਨੇ ਇਹ ਬਾਨਾ ਬਹੁਤ ਆ।
2-4 ਦਿਨ।
ਠੀਕ ਹੈ ਜੀ,
ਆ ਇੱਧਰ ਆ, ਇੱਧਰ ਆ, ਇੱਥੋਂ ਦੇ ਬਣਦਾ ਹੀ ਹੈ ਨਾ, ਇੱਥੋਂ ਵੇਖੋ, ਇਹ ਨਾਲ ਹੀ ਗਾਂਹ ਨੂੰ ਵੀ ਲੈ ਕੇ ਜਾਂਦੇ ਹੀ ਇੱਧਰੋਂ ਵੀ।
ਬੜੀ
ਬਿਲਕੁਲ ਬਿਲਕੁਲ ਬਿਲਕੁਲ।
ਹਾਂਜੀ, ਪਰ ਇਹ
ਸੀਲ ਸਾਲ ਬੜੀ ਆ, ਵੇਖੋ ਇਦਾਂ ਹੀ ਭਾਵੇਂ ਥੱਲੇ ਬਹਿ ਜਾਓ,
ਇੰਨੀ ਸੀਲ ਹੈ ਨਾ, ਉਹ ਭਾਵੇਂ ਏਦਾਂ ਹੀ ਹੇਠਾਂ ਹੋ ਜਾਓ, ਕੁਛ ਨਹੀਂ ਆਂਦੀ।
ਠੀਕ ਹੈ ਜੀ। ਅੱਛਾ ਜੀ, ਚੰਗੀ
ਹਾਂ
ਡਰਦੀ ਮਾੜੀ ਜਿਹੀ ਉਦਾਂ।
ਠੰਡੀ ਸੀਲ ਹੈ ਨਾ ਜੀ।
ਹਾਂਜੀ,
ਹਾਂਜੀ ਹਾਂਜੀ।
ਬਿਲਕੁਲ ਜੀ
ਕੋਈ ਛੋਟੀ ਨੀ, ਪੂਰੀ ਵੱਡੀ ਹੈ, ਬੰਨਾ ਬੜਾ ਵਾ।
ਬਿਲਕੁਲ ਜੀ। ਲੇਵਾ ਵੀਰ ਜੀ ਵੇਖੋ ਹੁਣ ਤੋਂ ਬਹੁਤ ਸ਼ਾਨਦਾਰ ਬਣਦਾ ਪਿਆ, ਚੰਗੀ ਮੈਂਹ ਆ ਜੀ, ਚੰਗੇ ਰਿਕਾਰਡ ਵਾਲੀ ਦੱਸਦੇ ਆ ਵੀਰ ਹੁਣੀ। ਥਣ ਥੁਣ ਵਧੀਆ ਲੱਗਿਆ ਵੀਰੋ, ਗਿੱਟ ਗਿੱਟ ਤੇ।
ਸਾਰੇ ਨੀਲੀ ਰਾਵੀ ਦੀਆਂ, ਪੈਰ ਵੀ ਵੇਖੋ, ਬੂਥਾ ਵੀ, ਲੱਤਾਂ
ਬਿਲਕੁਲ
ਇਹਦੇ ਹਰ ਇੱਕ ਥਾਂ ਤੇ ਹੈਗਾ ਨਿਸ਼ਾਨ ਆ, ਵੇਲਾ ਪੈਰ ਵੀ, ਪੂਛ ਵੀ, ਇਹਦੇ ਉੱਤੇ ਸੂਟ ਉੱਤੇ ਵੀ ਹੈਗੇ ਜੇ।
ਸਾਰੀਆਂ, ਪੂਛ ਵੀ। ਇੱਧਰ ਵਿਖਾਇਓ, ਵੇਖੋ।
ਠੀਕ ਹੈ ਜੀ। ਤੇ ਗਾਰੰਟੀ ਵੀਰੇ ਕਿੰਨਾ ਕਿੰਨਾ ਪਿਛਲਾ ਸੂਆ ਕਿੰਨਾ ਦੱਸਿਆ ਇਹਦਾ ਦੁੱਧ?
ਵੀਰ ਜੀ ਘਰ ਵਾਲੇ ਤੇ ਕਹਿੰਦੇ ਸੀ ਪਹਿਲਾਂ ਨੇ ਦੁੱਧ ਕੱਢਿਆ ਵਾ ਜੀ
12
12 ਕਿਲੋ, ਤੇ ਐਤਕੀ ਹੁਣ ਇਹ ਦੂਜਾ ਸੂਆ ਵਾ,
ਅੱਛਾ ਜੀ, ਹਾਂਜੀ,
13 ਪਲੱਸ ਹੀ ਜਾਏਗੀ।
ਐਤਕੀ ਦੇ ਉੱਪਰ ਨੂੰ ਹੀ ਹੋਣਾ ਵਾ।
ਠੀਕ ਹੈ ਜੀ।
ਹਾਂਜੀ ਹਾਂਜੀ
ਹਾਂਜੀ ਹਾਂਜੀ
ਯਾਰ ਕੋਈ ਗਰਮੀ ਆ ਚਲੋ ਹਨਾ ਵੀਰ ਜੀ।
ਹਾਂਜੀ ਹਾਂਜੀ
ਹਾਂਜੀ ਹਾਂਜੀ।
ਬਾਕੀ ਇਹ ਵੀ ਚੰਗੀ ਮੈਂ ਆ, ਚੰਗੇ ਰਿਕਾਰਡ ਵਾਲੀ ਹਨਾ ਜੀ, ਦੱਸ ਦੇ।
ਵੀਰ ਜੀ, ਪਤਾ ਕੀ ਗੱਲ ਹੈ, ਜਿੰਨੀ ਗਰਮੀ ਪੈਣ ਡਈ ਹੈ ਨਾ, ਮੈਂ 10 ਕਿਲੋ ਵੀ ਰਮਾਨ ਨਾਲ ਕੱਟੀ ਜਾਏ ਨਾ, ਓਨਾ ਹੀ ਬਹੁਤ ਆ, ਪਰ ਅਸੀਂ ਫੇਰ ਵੀ ਬਹੁਤਾ ਨਹੀਂ ਕਹਿੰਦੇ,
ਹਾਂਜੀ,
13 ਕਿਲੋ ਰਮਾਨ ਨਾਲ ਚਵਾ ਦੇ।
ਐਰਕ ਰਮਾਨ ਨਾਲ ਕੱਟੇਗੀ।
ਬਿਲਕੁਲ ਬਿਲਕੁਲ ਜੀ,
ਹੈ ਵੀ ਪਿਓਰ ਨੀਲੀ ਦਾ, ਪਿਓਰ ਬੂੜੀ ਆਂਦੇ ਇਹਨੂੰ।
ਹਾਂਜੀ ਹਾਂਜੀ
ਬਿਲਕੁਲ ਜੀ। ਵੇਖੋ ਵੀਰਿਓ, ਚੰਗੀ ਮੈਂ ਆ ਗਈ ਆ, ਨੀਲੀ ਬੂਰੀ ਚ ਆ ਗਈ ਆ, ਲੇਵਾ ਲੂਆ ਸ਼ਾਨਦਾਰ ਲੱਗਿਆ, ਜਿੰਨੀ ਗਾਂ ਨੂੰ ਉਨੀ ਪਛਾਣ ਨੂੰ ਬਣਦੀ ਪਈ ਆ।
ਹਾਂਜੀ ਹਾਂਜੀ
ਦੇਣ ਅਜੇ ਬਾਕੀ ਆ। ਦੁੱਧ ਦਾ ਵੀਰ ਚੰਗਾ ਰਿਕਾਰਡ ਦੱਸਦਾ ਜੀ। ਸਿੰਗਲ ਹੱਡੀ ਆ, ਚਗਾਠਾ ਚਗੂਠਾ ਚੰਗਾ ਜੀ ਮੈਂ ਦਾ।
ਹਾਂਜੀ ਹਾਂਜੀ ਹਾਂਜੀ।
ਬਿਲਕੁਲ। ਤੇ ਵੀਰ ਜੀ ਮੁੱਲ ਦੀ ਗੱਲ ਕਰੀਏ, ਕਿੰਨਾ ਕਰਨਾ ਇਹਦਾ?
ਵੀਰ ਜੀ, ਇਹੋ ਜਿਹੀਆਂ ਦਾ ਮੁੱਲ ਕੋਈ ਸਵਾ ਆਂਦਾ, ਕੋਈ ਹੋ ਜਾਂਦਾ ਵਾ।
ਹਾਂਜੀ,
ਨਾ ਨਾ ਸਵਾ ਕਰਨਾ, ਨਾ ਇੱਕ ਵੀਹ, ਨਾ ਇੱਕ ਦਸ, ਪੂਰੇ ਹਾਂ ਨਾ ਆਣੇ ਇੱਕ
ਹਾਂ,
ਲੱਖ ਦੀ ਹੋਣੀ ਜੇ, ਇਹ ਚ ਮਾਨਤਾਨ ਕਰ ਦਾਂਗੇ।
ਦੀ।
ਲੱਖ ਦੀ
ਹਾਂਜੀ।
ਹਾਂਜੀ
ਵਿੱਚੋਂ ਕਰ ਦਿਓ ਮਾਨਤਾਨ।
2000 98,000 ਦੀ ਛੋਟ ਕਰ ਦਾਂਗੇ ਇਹ ਚ।
ਵੀਰ, ਜੈਸ ਨੂੰ ਹੀ ਝੋਟੀ ਦੇਣੀ 95,000 ਦੀ, ਉਹ 'ਚੋਂ ਸਿਰਫ 100 ਰੁਪਿਆ ਛੋੜ ਕਰਨੀ, ਕੋਈ ਏਦਾਂ ਦੀ ਝੋਟੀ ਦਿੰਦਾ ਨਹੀਂ ਹੈਗਾ।
95,000 ਦੀ। ਬਿਲਕੁਲ ਬਿਲਕੁਲ ਬਿਲਕੁਲ
ਛੋਟ ਹੀ ਹੋਣੀ ਜੇ,
ਆ
ਬਿਲਕੁਲ
200 ਰੁਪਈਆ ਛੋਟ ਕਰ ਦਾਂਗੇ 95 ਚ।
ਤੁਸੀਂ ਆਪ ਵੀ ਇਹ ਨਾ ਕਹੇ ਵੀ ਕੋਈ ਛੋਟੀ ਹੈ।
ਬਿਲਕੁਲ ਬਿਲਕੁਲ ਜੀ।
95 ਚ 200 ਰੁਪਈਆ ਛੋਟ ਕਰ ਦਾਂਗੇ।
ਅੱਛਾ ਜੀ।
ਹਾਂਜੀ ਹਾਂਜੀ
ਹਾਂਜੀ ਹਾਂਜੀ।
ਵੇਖੋ ਵੀਰ, 95,000 ਦੀ ਵੀਰ ਹੁਣਿਆਂ ਦੇ ਦੇ ਦਾਂਗੇ ਮੈਂ, ਚੰਗੇ ਰਿਕਾਰਡ ਵਾਲੀ ਆ, ਨੀਲੀ ਬੂਰੀ ਆ ਗਈ ਆ।
ਦੁੱਧ ਰਮਾਨ ਨਾਲ 13 ਪਲੱਸ ਚ ਆ ਜਾਏਗੀ।
ਠੀਕ ਆ ਜੀ, ਬਿਲਕੁਲ।
ਹਾਂਜੀ।
ਕੋਈ ਵੀਰ ਵੀਰਿਓ ਵੱਡੀ ਮੰਨ ਕੇ ਚੱਲਿਓ, ਛੋਟੀ ਨਹੀਂ ਆ ਗਈ। ਕੋਈ ਵੀਰ ਦੂਰੋਂ ਚੱਲ ਕੇ ਆਊਗਾ ਨਾ, ਪਸੰਦ ਜ਼ਰੂਰ ਆਊਗੀ।
ਮੂੰਹ ਮਾ ਸਿੰਘ ਸੁੰਗ ਦੀ ਕੁਆਲਿਟੀ ਚੈੱਕ ਕਰਾ ਦਿਓ।
ਨੀਲੀ ਬੂਰੀ ਆ ਗਈ ਆ, ਚੰਗੀ ਮੈਂ ਆ ਜੀ।
ਹਾਂਜੀ ਹਾਂਜੀ ਹਾਂਜੀ।
95 ਚ ਵੀਰ ਜੀ ਕੋਈ ਵੀਰ ਦੂਰੋਂ ਚੱਲ ਕੇ ਆਇਆ ਤੇ ਮਾਂ ਤਨ ਹੋਰ ਕਰ ਦਿਓ।
ਹਾਂ ਹਾਂ, ਇਧਰ ਨੂੰ ਖੋਲ ਕੇ ਇੱਕ ਵਾਰੀ ਫੇਰ
ਕੋਈ ਨੀ ਕਰ ਦਾਂਗੇ, ਕੋਈ ਨੀ ਮੌਕੇ
ਤੋਰਾ ਵਿਖਾ ਦਿਓ ਇੱਕ ਵਾਰੀ ਫੇਰ।
ਆ ਇਧਰ ਨੂੰ ਆਲਾ।
ਛੋਟ ਛੱਪਾ ਕਰ ਦਾਂਗੇ, ਕੋਈ ਨੀ।
ਬਿਲਕੁਲ ਬਿਲਕੁਲ। ਵੇਖੋ ਵੀਰੇ, ਚੰਗੀ ਮੈਂ ਆ, ਵਜਨ ਵੁਜਨ ਚੰਗਾ, ਦੁੱਧ ਦਾ ਰਿਕਾਰਡ ਵੀ ਵੀਰ ਚੰਗਾ ਦੱਸਦੇ ਪਿਛਲੇ ਸੂਏ ਦਾ।
ਕੋਈ ਛੋਟੀ ਪੂਰੀ ਵੱਡੀ ਹੈ, ਕੱਦ ਕੁੱਦ ਪੂਰਾ ਵੱਡਾ।
ਬਿਲਕੁਲ ਬਿਲਕੁਲ ਜੀ, ਠੀਕ ਹੈ ਜੀ।
ਹਾਂਜੀ ਹਾਂਜੀ।
ਬਾਕੀ ਵੀਰੇ 95 ਚਲੋ ਕਰ ਦਿਓ ਮਾਨਤਨ ਹਨਾ ਜੀ।
ਵੀਰ ਜੀ, ਮੈਂ ਇੱਧਰ ਵੇਖੋ, ਮੈਂ ਕੋਈ ਇੱਕ ਵੀਹ ਨਹੀਂ ਕਿਹਾ, ਇੱਕ ਦਸ ਨਹੀਂ, ਉਦਾਂ ਜੇ ਮੈਂ ਸੋਚੀਏ ਨਾ ਬਾਹਰ ਦੇ ਹਿਸਾਬ ਨਾਲ 1,20,000 ਦਾ
ਹਾਂਜੀ,
1,20,000 ਦਾ ਹੱਕ ਰੱਖਦੀ ਆ।
ਹੱਕ ਰਖਾਉਂਦੀ ਹੈ। ਜਿਹੜਾ ਮਰਜ਼ੀ ਕੋਈ ਆਣ ਕੇ ਕਹਦੇ, ਅਸੀਂ ਉਹ ਕੰਮ ਨਹੀਂ ਕਰਨੇ।
ਬਿਲਕੁਲ ਬਿਲਕੁਲ।
ਕੰਮ ਨਹੀਂ ਕਰਨਾ।
ਫਿਰ ਤੁਹਾਨੂੰ ਵੀ ਹਜ਼ਾਰ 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 ਵੱਧ 1000 ਰੁਪਿਆ ਗਿਆ ਨਾ ਪੰਜ, ਅਸੀਂ ਵੀ ਗਾਂਹ ਉਸ ਵੇਲੇ ਫੜਾ ਕਰਨੀ ਹੈ।
ਨਹੀਂ ਬਿਲਕੁਲ ਵੀਰ ਜੀ, ਬਿਲਕੁਲ, ਵਾਕਈ ਸਹੀ ਗੱਲ ਆ ਤੁਹਾਡੀ। ਰੇਟ ਤੁਹਾਡਾ ਜਾਇਜ਼ ਆ, 95,000 ਦੀ, ਕੱਦ ਵਜਨ ਫੁੱਲ ਆ ਵੀਰੇ, ਕੋਈ ਦੂਰੋਂ ਚੱਲ
ਫੁੱਲ ਆ।
ਕੋਈ 95 ਚ ਦਿੰਦਾ ਨਹੀਂ ਹੈਗਾ ਇਹੋ ਜੀ।
ਗਿਆ ਆਊਗਾ। ਬਿਲਕੁਲ ਜੀ।
ਪਰ ਅਸੀਂ ਝੋਟੀ ਦੇਣ ਨੂੰ ਆ ਲੱਖੋਂ ਉੱਤੇ ਵੀ ਅਸੀਂ ਇੱਥੇ ਵੀ ਵੇਚ ਸਕਨੇ ਆ।
95,000 ਦੀ ਵੀ ਲੱਖ
ਅਸੀਂ ਕਿਹਾ ਵੀ ਚੱਲ ਨਹੀਂ ਜੀ, ਆ ਵੀ ਕੋਈ ਲੈ ਕੇ ਜਾਏਗਾ, ਉਹ ਵੀ ਰੁਪਈਏ 4
ਹਾਂਜੀ,
ਚਾਰ ਕਮਾ।
ਕਮਾਏਗਾ।
ਬਿਲਕੁਲ ਬਿਲਕੁਲ ਵੀਰਿਓ, ਚੈੱਕ ਕਰ ਲਓ ਵੀਰਿਓ, ਚੰਗੀ ਮੈਂ ਆ, ਵਜਨ ਵਜਨ ਫੁੱਲ ਆ।
ਕੋਈ ਮੇਰਾ ਵੀਰ ਕਰਕੇ ਵੀ ਵੇਚ ਸਕਦਾ ਗਾ, ਕੋਈ ਗਾਂਹ ਕਰਕੇ ਵੇਚ ਸਕਦਾ।
ਸਿੰਗਲ ਹੱਡੀ ਆ, ਚੰਗੀ ਮੈਂਹ, ਚੰਗੇ ਰਿਕਾਰਡ ਵਾਲੀ ਵੀਰ ਵੀ ਨਹੀਂ ਦੱਸਦੇ ਆ। ਬਾਕੀ ਵੀਰੋ ਚੈੱਕ ਕਰ ਲਓ, ਕੋਈ ਵੀਰ ਦੂਰੋਂ ਚੱਲ ਕੇ ਵੀ ਆਊਗਾ, ਪਸੰਦ ਜ਼ਰੂਰ ਆਊਗੀ ਜੀ।
ਹਾਂਜੀ ਹਾਂਜੀ
ਹਾਂਜੀ ਹਾਂਜੀ ਹਾਂਜੀ
ਹਾਂਜੀ ਹਾਂਜੀ।
ਠੀਕ ਆ ਜੀ। ਹਾਂਜੀ, ਆ ਗਈ ਦੂਜੇ ਨੰਬਰ ਤੇ ਵੀਰ ਜੀ।
ਆ ਝੋਟੀ ਪਰਸੋਂ ਦੀ ਸੂਈ ਏ,
ਵੀਰ।
ਹਾਂਜੀ,
ਦੂਜਾ ਸੂਆ ਜੇ, ਮਗਰ ਕੱਟੀ ਏ।
ਕੱਟੀ ਆ ਗਈ ਜੀ ਮਗਰ, ਛਿੱਗੀ ਆ।
ਹਾਂ, ਛੇ ਦੰਦ ਜੇ ਮੂੰਹ।
ਹਾਂਜੀ,
ਹਾਂਜੀ, ਤੇ 7-8 ਕਿਲੋ ਬੋਲਾ ਤਿਆਰ ਆ।
ਠੀਕ ਹੈ ਜੀ।
ਇਹ ਨਾ ਕੋਈ ਕਹੇ ਵੀ ਝੋਟੀ ਅੱਜ ਸਵੇਰੇ 6 ਵਜੇ ਖਾਲੀ ਕੱਟ ਦਿੱਤੀ ਹੈ।
ਆ ਵੇਖੋ, ਆ ਵੇਖੋ,
ਅੱਛਾ ਜੀ,
ਹਾਂਜੀ, ਉਹ
ਆ ਵੇਖੋ, ਨਾਰੂ ਲੱਥ ਜਾਂਦਾ, ਆ ਵੇਖੋ।
ਠੀਕ ਹੈ ਜੀ।
ਪਰਸੋਂ ਦੀ ਸੂਈ, ਮਗਰ ਹੈ ਵੀ ਕੱਟੀ, ਵੇਖੋ ਕੱਟੀ ਵੀ ਕਿੰਨੀ ਸ਼ਾਨਦਾਰ ਜੀ।
ਬਿਲਕੁਲ ਬਿਲਕੁਲ ਜੀ, ਠੀਕ ਹੈ ਜੀ।
ਪਿਓਰ ਛੇ ਦੰਦ ਦਾ ਮੂੰਹ।
ਕਿੰਨਾ ਦੁੱਧ ਵੀਰ?
ਵੀਰੇ ਇਸ ਟਾਈਮ ਤੇ 7 ਕਿਲੋ ਹੋ ਬਲੂ ਕੋਈ ਕਹਿੰਦੇ, ਕਿਉਂ ਵੀ ਅੱਜ ਝੋਟੀ ਖਾਲੀ ਕੀਤੀ ਅੱਜ।
7-8 ਕਿਲੋ ਹੋ ਬਲੂ ਤਿਆਰ ਆ। ਖਾਲੀ ਕਰਤੀ ਸਵੇਰ ਦੀ ਪੂਰੀ ਸਾਫ।
ਅੱਛਾ ਜੀ, ਠੀਕ,
ਹਾਂਜੀ, ਅੱਜ ਸਵੇਰੇ 6 ਵਜੇ ਝੋਟੀ ਖਾਲੀ ਕਰ ਦਿੱਤੀ ਹੈ
ਦੁੱਧ ਰਮਾਨ ਨਾਲ 11 11 ਕਿਲੋ ਰਮਾਨ ਨਾਲ ਚਵਾ ਦੇ ਝੋਟੀ।
ਅਰਮਾਨ ਨਾਲ।
ਬਿਲਕੁਲ।
ਸਾਫ ਸੂਫ ਬੜੀ ਓਦਾਂ ਝੋਟੀ।
ਵੇਖੋ ਵੀਰਿਓ, ਚੰਗੀ ਕੱਟੀ ਆ, ਸਾਫ ਆ, ਚੰਗੀ ਝੋਟੀ ਆ ਜੀ।
ਪਿਓਰ ਛੇ ਦੰਦ ਆ, ਸੀਲ ਸਾਲ ਬੜੀ ਓਦਾਂ।
ਬਾਕੀ ਚੈੱਕ ਕਰ ਲਓ ਸਿੰਗ ਦੀ ਕੁਆਲਿਟੀ ਵੀ, ਗੋਲ ਸਿੰਗ ਆ।
ਇੱਕ ਇਹਦੀ ਹੋਰ ਗੱਲ ਜੀ ਆ, ਬਿੱਲੀਆਂ ਅੱਖਾਂ ਵੇਖੋ, ਦੋਵੇਂ ਨਸਲ ਵੇਖੋ।
ਹਾਂਜੀ ਬਿਲਕੁਲ ਜੀ।
ਹਾਂਜੀ।
ਇਹ ਵੀ ਥੋੜੀ ਲੋਹੀ ਚ ਭਾ ਮਾਰਦੀ ਆ ਜੀ, ਲੋਹੀ ਚ ਆ ਗਈ ਹਨਾ ਜੀ।
ਹਾਂਜੀ ਹਾਂਜੀ, ਪਰ ਇੱਕ ਗੱਲ ਹੈ, ਜਿਹੜੀ ਝੋਟੀ ਨਾ ਆ ਅੰਦਾ ਲੋਹੀ ਹੁੰਦੀ ਹੈ ਨਾ, ਉਹ ਝੋਟੀ ਦੁੱਧ 10 11 12 ਕਿਲੋ ਅਰਮਾਨ ਕੱਢ ਜਾਂਦੀਆਂ ਜੀ।
ਹਾਂਜੀ, ਠੀਕ ਹੈ ਜੀ।
ਆ ਤੇ ਧਾਰਾ ਮਰਾ
ਹਾਂ
ਲੋਹੀ ਲੋਹੀ ਝੋਟੀ ਦਾ ਚੰਗਾ ਰਿਕਾਰਡ ਦੱਸਦੇ ਆ ਹਨਾ ਜੀ।
ਦਿੰਦੇ ਕੋਈ ਨਹੀਂ।
ਹਾਂਜੀ ਹਾਂਜੀ ਹਾਂਜੀ,
ਝੂਲਾ ਵੇਖੋ।
ਠੀਕ ਹੈ ਜੀ।
ਇੱਕ ਮਿੰਟ ਤੁਹਾਨੂੰ ਮਾੜੀ
ਬਾਕੀ ਹੁੰਦੀਆਂ ਵੀ ਠੰਡੀਆਂ ਸੀਲਾਂ ਹਨਾ ਜੀ।
ਕੋਈ ਸਾਈਡ ਨਹੀਂ ਹੈਗੀ, ਕੁਛ ਨਹੀਂ ਹੈਗਾ, ਵੇਖ ਲਓ
ਆ ਮਾੜੀਆਂ ਧਾਰਾ ਮਰਾ ਦਿੰਦੇ ਤੁਹਾਨੂੰ।
ਬਿਲਕੁਲ ਬਿਲਕੁਲ ਜੀ। ਮਰਾ ਦੋ ਧਾਰਾਂ, ਮਰਾ ਦੋ। ਇਹ ਵੀਰ ਜੀ ਕਿੰਨਾ ਕੁ ਦੁੱਧ ਚਵਾ ਜੂਗੀ?
ਵੀਰ ਜੀ। ਅਸੀਂ ਤਾਂ ਬਹੁਤਾ ਨਹੀਂ ਆਂਦੇ, ਦੁੱਧ 10 11 ਕਿਲੋ ਰਮਾਨ ਨਾਲ ਚਵਾ ਜਾਏਗੀ।
ਨਾ ਪੰਜ
10 ਕਿਲੋ ਦੀ ਚਵਾਈ ਕਰਾ ਜੂ ਹਨਾ ਜੀ।
ਹਾਂ, ਰਮਾਨ ਨਾਲ, ਕਿਉਂ ਵੀ ਅੱਜ ਤੀਜਾ ਦਿਨ ਸੂਈ ਨੂੰ, ਸੱਤਾਂ ਤੋਂ ਅਸੀਂ ਸੱਤ ਕਹਿੰਦੇ ਹੋਏਗਾ, ਸੱਤਾਂ ਤੋਂ ਉੱਪਰ ਹੋਏਗਾ, ਹੋਏਗਾ 8 ਹੋਏਗਾ ਭਾਵੇਂ,
ਅੱਠ ਅੱਠ ਸੱਤ ਅੱਠ
ਅੱਛਾ ਜੀ,
ਅਸੀਂ ਹੋਏਗਾ 8 ਹੀ, ਪਰ ਸੱਤ ਆਨੇ ਆ।
ਠੀਕ ਹੈ ਜੀ।
ਹਾਂਜੀ,
ਵੇਖ ਲਓ ਵੀਰ, ਚੰਗੀ ਝੋਟੀ ਆ, 7 ਕਿਲੋ ਦੀ ਵੀਰ ਗਰੰਟੀ ਦਿੰਦੇ ਆ, ਤਾਜੀ ਸੂਈ ਆ ਹਜੇ, ਮਗਰ ਵੀ ਕੱਟੀ ਆ ਗਈ ਆ। ਬਾਕੀ ਵੀਰ ਜੀ ਇਹਦਾ ਵੀ ਰੇਟ ਜਾਇਜ਼ ਹੀ ਰੱਖਿਓ ਹਨਾ ਜੀ।
ਰੇਟ ਦੇ ਦਾ ਭਾਜੀ ਆ ਨੋਟਦੀਆਂ ਵਾਲਾ ਹੋਣਾ ਜੀ ਐਰਕੀ ਤਾਂ ਤੁਹਾਨੂੰ ਪਤਾ ਅੱਗੇ ਤੁਸੀਂ ਅੱਗੇ ਰੋਜ਼ ਰਹੇ ਵੀਡੀਓ ਬਣਾਉਂਦੇ, ਰੋਜ਼ ਬਣਾਈ ਦੀ ਹੈ ਨਾ, ਉਸੇ ਅੱਧੇ ਘੰਟੇ ਦੇ ਅੰਦਰ ਅੰਦਰ ਨਾ ਉਸੇ ਪਤਾ ਕੀ ਜਿੰਨਾ ਰੇਟ ਆਪਣਾ ਛੋਟਾ ਹੋਏਗਾ ਨਾ, ਓਨੇ ਸਾਡੇ ਨਾਲ ਜਿਹੜੇ ਭੈਣ ਭਰਾ ਸਗੋਂ ਨਾਲ ਹੋਰ ਆਉਣਗੇ।
ਆ ਬਿਲਕੁਲ ਠੀਕ ਹੈ। ਹਾਂਜੀ ਬਿਲਕੁਲ ਬਿਲਕੁਲ ਜੀ।
ਹਾਂਜੀ ਹਾਂਜੀ
ਰੇਟ ਹੀ ਵੇਖਦਾ ਵੀਰ ਜੀ ਪਸ਼ੂ ਦਾ, ਸਾਫ ਸੁਥਰਾ ਹੋਵੇ ਹਨਾ ਜੀ, ਰੇਟ ਜਾਇਜ਼ ਹੋਵੇ ਕਿ ਵੀਰ ਨੇ ਦੂਰ ਵੀ ਖੜਨੇ ਹੁੰਦੇ ਆ ਤੇ ਕਿਰਾਇਆ ਭਾੜਾ ਨਹੀਂ ਦੁਖਦਾ।
ਹਾਂਜੀ ਹਾਂਜੀ, ਬਸ ਬਸ। ਹਾਂਜੀ ਹਾਂਜੀ ਹਾਂਜੀ, ਆਪਣਾ ਰੇਟ ਭਾਜੀ ਸ਼ੁਰੂ ਤੋਂ ਹੀ ਨਾ ਜਾਇਜ਼ ਹੁੰਦਾ ਵਾ।
ਬਿਲਕੁਲ। ਹਾਂਜੀ
ਅਸੀਂ ਇਹ ਨਹੀਂ ਕਹਿਣਾ ਹੁਣ ਆਹ ਝੋਟੀ ਹੈ, ਇਹ 1,20,000 ਦੀ ਵੇਚ ਸਕਦੇ ਹਾਂ ਅਸੀਂ ਝੋਟੀ 1.20 ਦੀ ਵੀ।
ਹਾਂਜੀ
ਅਸੀਂ ਕਿਉਂ ਰੇਟ ਜਾਇਜ਼ ਪਾਇਆ ਵੀ ਜਿਹੜੇ ਭੈਣ ਭਰਾ ਨੇ ਕਰਨੀ ਹੈ ਨਾ, ਕੋਈ ਉਹ ਵੀ ਰੁਪਈਆ 5-4 ਹਜ਼ਾਰ ਜਾ ਕੇ ਅੱਕ ਕੰਮ ਆ ਸਕਦਾ ਜੇ।
ਹਾਂਜੀ, ਠੀਕ ਹੈ ਜੀ।
ਹਾਂਜੀ ਹਾਂਜੀ,
ਨਾ ਬੰਨੇ ਨਾ ਬੰਨੇ।
ਬਿਲਕੁਲ। ਆ ਗਈ ਜੀ।
ਹਾਂਜੀ, ਪਾਣੀ ਨਹੀਂ ਆਂਦਾ,
ਉਹ ਬਹਿ ਰਿਹਾ ਉਦੋਂ ਦਾ ਵੀ ਚਲੋ।
ਮੋਟਰ ਛੱਡ ਤੂੰ।
ਵੇਖੋ ਵੀਰਿਓ, ਥਣ ਚੰਗਾ ਕੱਢਿਆ ਪਸਮਾ ਕੇ, ਥਣ ਚੰਗਾ ਚਵਾਈ ਵਾਲਾ ਥਣ ਆ ਜੀ। ਠੀਕ ਹੈ ਜੀ।
ਭਾਜੀ, ਇੱਕ ਵੇਖ ਥਣ ਦੀ ਕੁਆਲਿਟੀ।
ਕੁਆਲਿਟੀ ਵੇਖੋ।
ਬਿਲਕੁਲ ਜੀ।
ਵੇਖੋ ਚਵਾਈ ਚੈੱਕ ਕਰ।
ਮਾਰੋ ਤਰ ਮਗਰਲੇ ਥਣਾਂ ਨਹੀਂ ਮਾਰਦੇ ਜੀ।
ਇਹ ਨਾ
ਚਵਾਈ ਵੇਖੋ।
ਬਿਲਕੁਲ ਬਿਲਕੁਲ ਜੀ, ਇੱਕ ਨੰਬਰ ਚਵਾਈ ਆ ਗਈ ਹਨਾ ਜੀ।
ਹਾਂਜੀ ਹਾਂਜੀ।
ਚੰਗੀ ਵੀਰੇ, ਚਵਾਈ ਚੂਈ ਪੋਲੀ ਆ, ਚੰਗੀ ਝੋਟੀ ਆ ਜੀ। ਠੀਕ ਹੈ ਵੀਰ ਜੀ, ਠੀਕ ਹੈ।
ਵੀਰ ਜੀ, ਵੇਖ ਲਓ, ਕੋਈ ਝੋਟੀ ਭੂਰ ਨਹੀਂ, ਕੋਈ ਛੱਟਾ ਨਹੀਂ ਹੈਗਾ।
ਬਿਲਕੁਲ ਬਿਲਕੁਲ, ਠੀਕ ਹੈ ਜੀ।
ਵੇਖ ਲਓ, ਇਹ ਨਾ ਕੋਈ ਕਹੇ ਖੋਲ ਕੇ।
ਤੋਰਾ ਵਿਖਾ ਦਿਓ ਇੱਕ ਵਾਰੀ। ਠੀਕ ਹੈ ਜੀ, ਚੰਗੀ ਝੋਟੀ ਹੈ ਵੀਰੇ, ਭੂਰ ਛੱਟਾ ਨਹੀਂ ਆ, ਚਵਾ ਪੋਲਾ ਲੱਗਿਆ ਗਾਈਆਂ ਵਾਂਗੂ ਹਨਾ ਜੀ।
ਹਾਂਜੀ ਹਾਂਜੀ।
ਚਵਾ ਚੂ ਦੀ ਬਹੁਤ ਸ਼ਾਨਦਾਰ ਝੋਟੀ ਆ। ਤੋਰ ਦਿਓ ਲੰਮੀ।
ਅਸੀਂ ਵੀ ਝੋਟੀ ਜਿਹੜੀ ਲਿਆਈ ਦੀ ਰੂਆਂਗਾ ਵਾ, ਚੋਣ ਚਾਣ ਜੈਮ ਭੁੱਖੀ ਹੋਏ।
ਅੱਛਾ ਜੀ, ਠੀਕ ਹੈ ਜੀ। ਲੈ ਵੀਰ ਲੈ।
ਇਹ
ਕੱਢ ਦੇ, ਕੋਈ ਨੀ।
ਹੁਣ ਆਹੋ।
ਕਿੰਨਾ ਦੁੱਧ ਵੀਰ ਜੀ ਚਵਾਜੂ? ਚਵਾਜੂ ਵੀਰ ਜੀ?
ਇਹ ਦੁੱਧ ਝੋਟੀ ਰਮਾਨ ਨਾਲ, ਮੈਂ ਤਾਂ ਬਹੁਤਾ 10-11 ਕਿਲੋ ਤੇ ਰਮਾਨ ਨਾਲ।
ਅੱਛਾ ਜੀ, ਵੀ 10-11 ਕਿਲੋ ਰਮਾਨਾ ਚਵਾਜੂ।
ਹਾਂਜੀ ਹਾਂਜੀ ਹਾਂਜੀ। ਆ ਵੇਖੋ ਇੱਧਰ, ਵੇਖ ਝੋਟੀ, ਸਵੇਰੇ 6 ਵਜੇ ਚੋਈ ਝੋਟੀ ਬਹੁਤ ਬੰਦੀ ਪਤਾ।
ਠੀਕ ਹੈ ਜੀ,
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਵੀਰੇ। ਰੇਟ ਕੀ ਕਰ ਲੈਣਾ ਜੀ ਇਹਦਾ?
ਵੀਰ ਜੀ, ਇਹੋ ਜਿਹੀ ਝੋਟੀਆਂ ਦਾ ਕੋਈ ਲੱਖ ਕਹਿੰਦਾ, ਕੁਛ ਕਹਿੰਦਾ, ਜਿਹੜੀ ਝੋਟੀ ਦੇਣੀ ਜੈਸ ਨੂੰ 82,000।
ਹਾਂਜੀ, 82,000 ਦੀ ਜਾਇਜ਼ ਆ ਜੀ।
ਹਾਂਜੀ।
ਦੋ ਹੋਰ ਜਾਣ ਦਿਓ, 80 ਦੀ।
ਵੇਖ ਲਓ, ਵੇਖ ਲਓ, ਹੈਗਾ ਰੇਟ ਜਾਇਜ਼ ਨਹੀਂ?
ਨਹੀਂ, ਜਾਇਜ਼ ਆ, 80 ਦੀ।
ਹਾਂਜੀ, ਕੋਈ ਏਦਾਂ ਦੀ ਝੋਟੀ ਨਹੀਂ ਉਹਨੇ ਦਿੱਤਾ।
80 ਚੋਂ ਕੀ ਮਾਨਤਾਨ ਕਰੋਗੇ?
ਨਹੀਂ, ਤੁਸੀਂ ਤੇ ਫਿਰ ਤੁਸੀਂ ਬਿਲਕੁਲ ਹੀ ਠਾਹ ਨੂੰ ਆਉਂਦੇ ਜੇ, ਉਹ ਨਹੀਂ ਹੋਣਾ ਫਿਰ।
ਚਲੋ ਕਰ ਦਿਓ, ਹਾਂ ਨਾ ਕਰ ਦਿਓ, ਵਿੱਚੇ ਛੋਟ ਛੱਪਾ ਬਾਕੀ ਕੋਈ ਵੀ।
80 ਚੋਂ 10-500 ਰੁਪਇਆ ਛੱਟਾਂਗੇ ਉਹ ਵੀ।
80 500।
ਹਾਂਜੀ ਭਾਜੀ, ਵੇਖ ਲਓ ਸਾਡੇ ਰੇਟ ਤੁਸੀਂ ਵੇਖ ਲਓ, ਰੇਟ ਹੈਗੇ ਜਾਇਜ਼ ਨਹੀਂ?
ਠੀਕ ਹੈ ਵੀਰ ਜੀ। ਵੇਖੋ ਵੀਰ, ਨਹੀਂ ਜਾਇਜ਼ ਹੈ ਵੀਰ ਜੀ, ਜਾਇਜ਼ ਹੈ ਜੀ, ਜਾਇਜ਼ ਹੈ ਜੀ, ਬਿਲਕੁਲ।
ਹਾਂਜੀ, ਤਾਂ ਫੇਰ ਅਸੀਂ ਉਹ ਨਹੀਂ ਕੰਮ ਹੁਣ ਇਹਦਾ ਹੀ 87 88 ਵੀ ਰੇਟ ਪਾ ਕੇ ਨਾ ਅਸੀਂ ਵੇਚ ਸਕਣੇ ਆ।
ਠੀਕ ਹੈ ਜੀ,
ਅਸੀਂ 87,000 ਵੀ ਰੇਟ ਹੋ ਜੇ ਨਾ, ਫੇਰ ਵੀ ਗਾਹਕ ਹੱਸ ਕੇ ਲੈਣਗੇ, ਪਰ ਨਹੀਂ, ਅਸੀਂ ਕਹਿਣਾ ਅਗਲਾ ਵੀ ਕੋਈ ਹਜ਼ਾਰ ਖੰਡ ਕਮਾਏ ਜਾ ਕੇ।
ਬਿਲਕੁਲ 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 ਜੀ, ਠੀਕ ਹੈ ਜੀ।
ਹਾਂਜੀ ਹਾਂਜੀ।
ਵੇਖੋ ਵੀਰਿਓ, ਦੋ ਹੀ ਪਸ਼ੂ ਆ ਵੀਰ ਕੋਲੇ, ਚੰਗੀਆਂ ਝੋਟੀਆਂ ਜੀ। ਬਾਕੀ ਸਾਰੇ ਵੀਰਾਂ ਨੂੰ ਇਹ ਬੇਨਤੀ ਹੁੰਦੀ ਆ ਵੀਰੇ, ਤੁਸੀਂ ਪਸ਼ੂ ਦੇ ਲਾਗੇ ਇੱਕ ਟਾਈਮ ਜ਼ਰੂਰ ਪਹੁੰਚੋ, ਆਪ ਦੀ ਚਵਾਈ ਕਰੋ, ਪਾਸ ਕਰੋ, ਉਹ ਤੁਹਾਡਾ ਆਪ ਦਾ ਫਰਜ਼ ਬਣਦਾ ਜੀ।
ਠੀਕ ਹੈ ਜੀ, ਚੰਗੀਆਂ ਝੋਟੀਆਂ ਵੀਰੇ। ਆਪਣਾ ਦੱਸ ਦਿਓ, ਨਾਂ ਦੱਸ ਦਿਓ ਫਿਰ।
ਨਾ ਆਪਣਾ ਹੈਗਾ ਜੀ ਕਾਲਾ, ਪਿੰਡ ਸ਼ਿਕਾਰ ਮਾਸਟਰ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਡੇਰਾ ਬਾਬਾ ਨਾਨਕ। ਫੋਨ ਨੰਬਰ ਹੈਗਾ 8437691319।
ਠੀਕ ਹੈ ਜੀ। ਬਾਕੀ ਵੀਰੇ ਜੇ ਕੋਈ ਜੋੜਾ ਹੀ ਲਊਗਾ, ਮਾਣ ਤਾਨ ਹੋਰ ਖੁੱਲਾ ਕਰ ਦਿਓ।
ਹੋ ਜਾਏਗਾ, ਹੋ ਜਾਏਗਾ ਜੀ।
ਕਰ ਦਾਂਗੇ, ਕਰ ਦਾਂਗੇ, ਕਰ ਦਾਂਗੇ।
ਹਨਾ ਜੀ, ਕੋਈ ਵੀਰ ਫੋਨ ਲਾਵੇ।
ਹਾਂਜੀ ਹਾਂਜੀ।
ਹਾਂਜੀ ਹਾਂਜੀ ਹਾਂਜੀ, ਹੋ ਜਾਏਗਾ ਜੀ।
ਹਾਂ, ਠੀਕ ਹੈ ਜੀ, ਠੀਕ ਹੈ ਵੀਰੇ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।